ਜਿਹੜੀ ਆ ਕਣਕ ਹੁਣ ਆਈ ਹੈ, ਆ ਜਿਹੜੀ ਕਣਕ ਹੁਣ ਆਈ ਹੈ ਮੰਡੀਆਂ 'ਚ, ਇਸੇ ਇਹ ਕਣਕ ਦਾ ਆਟਾ ਜਾਂ ਫਿਰ ਇਹੀ ਕਣਕ, ਇਹ ਤੁਹਾਡੇ ਤੇ ਹੈ ਕਿ ਕਣਕ ਲੈਣੀ ਹੈ ਜਾਂ ਆਟਾ, ਇਹ ਤੁਹਾਡੇ ਘਰਾਂ 'ਚ, ਦਲਿਤਾਂ ਗਰੀਬਾਂ ਦੇ ਘਰਾਂ 'ਚ ਰਾਸ਼ਨ ਵਾਸਤੇ, ਰੋਟੀ ਪਕਾਉਣ ਵਾਸਤੇ ਮਿਲੂਗਾ। ਜਿਹੜੇ ਘਰ, ਜਿਹੜੇ ਮੁੱਖ ਮੰਤਰੀ ਦੇ ਘਰੇ ਜਿਹੜੇ ਜਿਹੜੇ ਕਣਕ ਦਾ ਆਟਾ ਪੀਹਿਆ ਜਾਂਦਾ ਹੈ, ਜਿਹੜੇ ਆਟੇ ਦੀ ਰੋਟੀ ਮੁੱਖ ਮੰਤਰੀ ਦੇ ਘਰੇ ਜਾਂ ਸਾਡੇ ਮੰਤਰੀ ਦੇ ਘਰੇ ਬਣਦੀ ਹੈ, ਉਹੀ ਗਰੀਬਾਂ ਦੇ ਘਰਾਂ 'ਚ ਬਣੂਗੀ। ਅਸੀਂ ਕੋਈ ਸੁਸਰੀ ਲੱਗੀ ਹੋਈ ਕਣਕ ਜਾਂ ਮਿੱਟੀ ਵਾਲੀ ਜਿਹਨੂੰ ਡੰਗਰ ਵੀ ਨਹੀਂ ਖਾਂਦੇ, ਉਹ ਕਣਕਾਂ ਨਹੀਂ ਵੰਡਣੀਆਂ। ਗੈਰ ਮਨੁੱਖੀ ਵਿਹਾਰ ਨਹੀਂ ਕਰਨਾ। ਵੀਰੋ, ਦਲਿਤਾਂ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾ ਦਈਏ, ਉਹ ਗਰੀਬੀ ਚੱਕ ਦੇਣਗੇ। ਆਹ ਸਕੂਲ ਜਿਹੜੇ ਬਣਾਏ ਨੇ, ਦਲਿਤਾਂ ਗਰੀਬਾਂ ਦੇ ਬੱਚੇ ਪੜ੍ਹ ਰਹੇ ਆ, ਫਸਟ ਆ ਰਹੇ ਆ। ਦਿੱਲੀ ਦੇ ਵਿੱਚ ਵੀ ਇੱਦਾਂ ਹੋਇਆ, ਵਕੀਲ ਬਣ ਰਹੇ ਨੇ, ਜੇਈਟੀ ਦੇ ਐਗਜ਼ਾਮ, ਈਟੀ ਜਿਹੜਾ ਯੂਪੀਐਸਸੀ ਦੇ ਐਗਜ਼ਾਮ ਕਲੀਅਰ ਕਰ ਰਹੇ ਆ। ਆਪਣੇ ਇੱਕ ਸੌ ਅਠਵੰਜਾ ਬੱਚੇ, ਪਹਿਲੀ ਵਾਰ ਹੋਇਆ ਇੱਕ ਸੌ ਅਠਵੰਜਾ ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਜੇਈ ਦਾ ਮੇਨ ਦਾ ਟੈਸਟ ਕਲੀਅਰ ਕਰ ਲਿਆ। ਵੀਰੋ, ਵੱਡੇ ਵੱਡੇ ਅਫਸਰ ਬਣਨਗੇ ਗਰੀਬਾਂ ਦੇ ਜਵਾਕ। ਪਹਿਲੇ ਦਿਨ ਹੀ ਫੈਸਲਾ ਕੀਤਾ ਸੀ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਦੋ ਫੋਟੋਆਂ ਲੱਗਣਗੀਆਂ, ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ, ਇੱਕ ਸ਼ਹੀਦ ਆਜ਼ਮ ਭਗਤ ਸਿੰਘ ਦੀ ਲੱਗੂਗੀ, ਇੱਕ ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਦੀ ਲੱਗੂਗੀ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਇੱਕ ਨੇ ਜਿਹਨੇ ਆਜ਼ਾਦੀ ਲੈ ਕੇ ਦਿੱਤੀ ਹੈ, ਉਹਨਾਂ ਦੇ ਉਹਨਾਂ ਦੇ ਕਦਮਾਂ ਤੇ ਚੱਲਣਾ। ਅੱਜ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਖਤਰੇ 'ਚ ਆ ਵੀਰੋ। ਆ ਰੋਜ਼ ਕਹਿੰਦੇ ਨੇ ਸੰਵਿਧਾਨ ਬਦਲਾਂਗੇ। ਦਸ ਸਾਲ ਹੋ ਗਏ ਬੀਜੇਪੀ ਦੀ ਸਰਕਾਰ ਨੂੰ। ਉਹ ਮੈਂ ਦੋ ਸਾਲ ਦੇ ਕੰਮਾਂ ਤੇ ਵੋਟਾਂ ਮੰਗੀ ਜਾਂਦਾ, ਸਿਰਫ ਦੋ ਸਾਲ ਦੇ ਕੰਮਾਂ ਤੇ ਵੋਟਾਂ ਮੰਗੀ ਜਾਂਦਾ। ਉਹ ਮੋਦੀ ਸਾਹਿਬ, ਦਸ ਸਾਲ ਬਿਨਾਂ ਵਿਪਕਸ਼ ਤੋਂ ਤੁਸੀਂ ਰਾਜ ਕੀਤਾ। ਜੇ ਕੋਈ ਵਿਪਕਸ਼ ਦਾ ਬੋਲਦਾ ਵੀ ਚੱਕ ਕੇ ਬਾਹਰ ਮਾਰਦੇ ਸੀ, ਆਪਦੀ ਮਰਜ਼ੀ ਮੁਤਾਬਕ ਕਾਨੂੰਨ ਚੇਂਜ ਕਰ ਲੈਂਦੇ ਸੀ। ਤੇ ਦਸ ਸਾਲਾਂ ਬਾਅਦ ਵੀ ਤੁਸੀਂ ਇੱਕ ਵੀ ਕੰਮ ਨਹੀਂ ਗਿਣਾ ਰਹੇ, ਸਿਰਫ ਮੰਗਲ ਸੂਤਰ ਕਹਿ ਕੇ ਲੋਕਾਂ ਨੂੰ ਡਰਾ ਕੇ ਤੁਸੀਂ ਵੋਟਾਂ ਮੰਗ ਰਹੇ ਹੋ। ਕੋਈ ਹਸਪਤਾਲ ਦੱਸ ਦੋ ਬਣਾਇਆ ਦਸ ਸਾਲਾਂ 'ਚ, ਕੋਈ ਨੌਕਰੀ ਦਿੱਤੀ ਹੋਵੇ ਦਸ ਸਾਲਾਂ 'ਚ। ਹਾਂ, ਕੇਜਰੀਵਾਲ ਅੰਦਰ ਕਰਤਾ, ਫਲਾਣੇ ਦੇ ਈਡੀ ਭੇਜਤੀ, ਫਲਾਣੇ ਦੇ ਸੀਬੀਆਈ ਭੇਜਤੀ, ਫਲਾਣੇ ਤੋਂ ਪੈਸੇ ਲੈ ਲਏ, ਆਹ ਕੰਮ ਕੀਤਾ। ਸੋ ਵੀਰੋ, ਜੇ ਨੀਅਤ ਸੱਚੀ ਹੋਵੇ ਤਾਂ ਦੋ ਸਾਲਾਂ ਦੇ ਕੰਮ ਵੀ ਬਹੁਤ ਹੁੰਦੇ ਨੇ। ਦੋ ਸਾਲਾਂ ਦੇ ਕੰਮ ਤਾਂ ਹਜੇ ਹੁਣ ਹੋਣਗੇ ਨਾ, ਚਾਰ ਜੂਨ ਤੋਂ ਬਾਅਦ ਜਦੋਂ ਸਾਰੇ ਵਿਰੋਧੀਆਂ ਦੇ ਮੂੰਹ ਬੰਦ ਹੋ ਗਏ, ਤੇਰਾਂ ਜ਼ੀਰੋ ਦਾ ਸਕੋਰ ਹੋ ਗਿਆ, ਉਹ ਤੋਂ ਬਾਅਦ ਜਿਹੜੇ ਐਸੇ ਟਰਮ ਦੇ ਤਿੰਨ ਸਾਲ ਪਏ ਨੇ ਜਿਹੜੇ, ਉਹਨਾਂ 'ਚ ਕੰਮ ਕਰੂੰਗਾ। ਵਾਕਈ ਤੁਹਾਨੂੰ ਸੋਨੇ ਦੀ ਚਿੜੀ ਬਣਾ ਕੇ ਦਿਖਾ ਦੂੰਗਾ ਪੰਜਾਬ ਨੂੰ, ਸੋਨੇ ਦੀ ਚਿੜੀ। ਕਿਉਂਕਿ ਮੈਂ ਵੀਰੋ ਕਿਸੇ ਬੱਸਾਂ 'ਚ ਹਿੱਸਾ ਨਹੀਂ ਪਾਉਣਾ, ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਢਾਬੇ 'ਚ ਹਵੇਲੀ 'ਚ ਨਹੀਂ ਹਿੱਸਾ ਪਾਉਣਾ। ਮੈਂ ਹਿੱਸਾ ਪਾਉਣਾ ਤਾਂ ਸਾਢੇ ਤਿੰਨ ਕਰੋੜ ਲੋਕਾਂ ਦੇ, ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ। ਸੋ ਇਸ ਸੋ ਵੀਰੋ, ਪਹਿਲਾਂ ਵੀ ਜਦੋਂ ਵੀ ਆਇਆ ਸੁਨਾਮ, ਜਦੋਂ ਵੀ ਸੰਗਰੂਰ ਆਇਆ, ਤੁਸੀਂ ਮਾਣ ਹੱਦੋਂ ਵੱਧ ਦਿੱਤਾ ਹੈ। ਇਸ ਵਾਰ ਵੀ ਆਪਣੇ ਪੁੱਤ ਨੂੰ, ਆਪਣੇ ਭਤੀਜੇ ਨੂੰ, ਆਪਣੇ ਛੋਟੇ ਵੱਡੇ ਭਾਈ ਨੂੰ ਮਾਣ ਰੱਖਿਓ ਸਾਡਾ, ਕਿਉਂਕਿ ਅਸੀਂ ਇਹ ਵੋਟਾਂ ਜਿਹੜੀਆਂ ਮੰਗਣ ਆਏ ਆ, ਇਹ ਕੋਈ ਆਪਦੇ ਭਤੀਜਿਆਂ ਵਾਸਤੇ ਜਾਂ ਆਪਦੇ ਪੁੱਤਾਂ ਨੂੰ ਨੌਕਰੀ ਦੇਣ ਵਾਸਤੇ ਨਹੀਂ, ਤੁਹਾਡੇ ਵਾਸਤੇ ਆਏ ਆ। ਜਦੋਂ ਤੇਰਾਂ ਜ਼ੀਰੋ ਹੋ ਗਿਆ, ਮੈਨੂੰ ਬਹੁਤ ਸੌਖਾ ਹੋ ਜੂ। ਆ ਜਿਹੜੇ ਬੋਲਦੇ ਫਿਰਦੇ ਨੇ, ਉਹ ਇੱਕ ਆਇਆ ਹੋਇਆ ਹੁਣ, ਉਹ ਉਧਰੋਂ ਆਇਆ ਆਪਣਾ ਉੱਥੋਂ ਭੁਲੱਥ ਵਾਲੇ ਪਾਸਿਓਂ, ਉਹ ਇੱਥੇ ਆ ਕੇ ਤੁਰਿਆ ਫਿਰਦਾ। ਲੈ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ ਤੜਕੇ ਉਹ, ਕਦੇ ਕਿਸੇ ਪਾਰਟੀ 'ਚ, ਕਦੇ ਛੇ ਪਾਰਟੀਆਂ ਬਦਲ ਲੀਆਂ, ਛੇ। ਹੁਣ ਤਾਂ ਦੂਹਰ ਕਰਦਾ ਫਿਰਦਾ, ਮੈਂ ਦੋ ਦੂਜੀ ਵਾਰੀ ਕਾਂਗਰਸ 'ਚ ਆਇਆ। ਜੇ ਆਪਾਂ ਤਵੀਆਂ ਨਾਲ ਦੂਹਰ ਨਹੀਂ ਕਰਦੇ, ਹੁਣ ਦੂਹਰ ਕਰਦਾ ਫਿਰਦਾ ਤੇ ਉਹ ਗੋਲਡੀ ਨੂੰ ਦੱਸੀ ਜਾਂਦਾ ਕਿ ਪਾਰਟੀਆਂ ਨਹੀਂ ਬਦਲਦੀਆਂ ਹੁੰਦੀਆਂ, ਤੂੰ ਬੋਲੇਂਗਾ? ਇਹ ਤਾਂ ਐਂ ਲੱਗਦਾ ਜਿਵੇਂ ਉਸਾਮਾ ਬਿਨ ਲਦੇਨ ਮੋਮਬੱਤੀਆਂ ਦਾ ਮਾਰਚ ਕੱਢਦਾ ਹੋਵੇ, ਸ਼ਾਂਤੀ ਰੱਖਣੀ ਹੈ, ਉਹ ਬੋਲੀ ਜਾਂਦੇ। ਦੱਸੋ ਉਹ ਭਰਾ ਮੇਰਿਓ, ਮੈਂ ਤਾਂ ਹੈਰਾਨ ਆ, ਇੰਨਾ ਚਿਰ ਕਾਂਗਰਸ 'ਚ ਕਿਵੇਂ ਕੱਟ ਗਿਆ ਇਹ। ਮੈਂ ਵਿਧਾਨ ਸਭਾ 'ਚ ਪੁੱਛਿਆ ਸੀ, ਮੈਂ ਕਿਹਾ ਕਿਹੜੀ ਪਾਰਟੀ 'ਚ ਅੱਜ ਕੱਲ੍ਹ? ਮੈਂ ਕਿਹਾ ਇੱਧਰ ਜੇ ਕੱਲਾ ਜੀ ਬੈਠਾ ਹੈ, ਕਾਂਗਰਸ 'ਚ ਹੈ ਨਹੀਂ। ਸੋ ਵੀਰੋ, ਇਹ ਤਿੰਨ ਚਾਰ ਇਹੋ ਜਿਹੇ ਨੇ ਪੰਜਾਬ ਕੋਲੇ ਜਿਹਨ ਜਿਨ੍ਹਾਂ ਨੂੰ ਤੜਕੇ ਤੜਕੇ ਜਦੋਂ ਘਰੋਂ ਨਿਕਲਦੇ ਨੇ, ਆਪਣੇ ਡਰਾਈਵਰ ਨੂੰ ਪੁੱਛਣਾ ਪੈਂਦਾ ਕਿਸੇ ਭੋਗ ਭੂਗ ਤੇ ਜਾਣ ਵੇਲੇ ਵੀ ਆਪਾਂ ਅੱਜ ਕੱਲ੍ਹ ਕਿਹੜੀ ਪਾਰਟੀ 'ਚ ਆ, ਕਿਹੜੀ ਪਾਰਟੀ ਵੱਲੋਂ ਬੋਲਣਾ। ਇਹਨੂੰ ਆਪ ਨਹੀਂ ਪਤਾ ਕਿਹੜੀ ਪਾਰਟੀ 'ਚ ਨੇ ਇਹ। ਸੋ ਵੀਰੋ, ਇਹ ਤਾਂ ਉਹ ਗੱਲ ਹੋ ਗਈ, ਕਿਤੇ ਇਦਾਂ ਦਾ ਮਾਹੌਲ ਸੀ ਵੋਟਾਂ ਦਾ, ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ, ਫੋਨ ਕੀਤਾ ਫਾਇਰ ਬ੍ਰਿਗੇਡ ਨੂੰ, ਕਹਿੰਦਾ ਜੀ ਫਲਾਨੀ ਪਾਰਟੀ ਦੇ ਦਫ਼ਤਰ 'ਚੋਂ ਬੋਲਦੇ ਆ, ਸਾਡੇ ਦਫ਼ਤਰ 'ਚ ਅੱਗ ਲੱਗ ਗਈ, ਵਿਰੋਧੀਆਂ ਦੀ ਚਾਲ ਹੈ, ਸਾਡੇ ਸਾਰੇ ਝੰਡੇ, ਸਾਡੇ ਸਾਰੇ ਪੋਸਟਰ ਇਸੇ ਦਫ਼ਤਰ 'ਚ ਹੀ ਪਏ ਨੇ, ਇਹ ਤਾਂ ਸਾਰੇ ਹੀ ਮੱਚ ਜਾਣਗੇ, ਇਲੈਕਸ਼ਨ ਹਾਰ ਜਾਣਗੇ, ਛੇਤੀ ਛੇਤੀ ਗੱਡੀਆਂ ਭੇਜੋ ਅੱਗ ਬੁਝਾਉਣ ਵਾਲੀਆਂ। ਚਲੋ ਜੀ, ਪੰਜ ਮਿੰਟਾਂ ਬਾਅਦ ਉਸੇ ਬੰਦੇ ਨੇ ਫੇਰ ਫੋਨ ਕੀਤਾ ਫਾਇਰ ਬ੍ਰਿਗੇਡ 'ਚ, ਕਹਿੰਦਾ ਜੀ ਕੋਈ ਗੱਡੀ ਭੇਜਣ ਦੀ ਲੋੜ ਨਹੀਂ, ਕੋਈ ਕਹਿੰਦਾ ਕੋਈ ਅੱਗ ਬੁਝਾਊ ਜੰਤਰ ਭੇਜਣ ਦੀ ਲੋੜ ਨਹੀਂ। ਉਹ ਕਹਿੰਦੇ ਕੀ ਗੱਲ ਜੀ, ਅੱਗ ਤੇ ਕਾਬੂ ਪਾ ਲਿਆ? ਕਹਿੰਦਾ ਨਹੀਂ, ਅੱਗ ਤੇ ਨਹੀਂ ਕਾਬੂ ਪਾਇਆ, ਮੈਂ ਪਾਰਟੀ ਬਦਲ ਲਈ। ਕਹਿੰਦਾ ਹੁਣ ਉਹ ਵਿਰੋਧੀ ਪਾਰਟੀ ਦਾ ਦਫ਼ਤਰ ਹੈ, ਮੱਚਣ ਦੋ, ਸੜਨ ਦੋ। ਸੋ ਇਹਨਾਂ ਦਾ ਕੋਈ ਪਤਾ ਨਹੀਂ ਭਾਈ ਕਦੋਂ ਪਾਰਟੀ ਬਦਲ ਲੈਣ। ਤੇ ਨਾਲੇ ਇੱਥੇ ਆ ਕੇ ਤੁਹਾਨੂੰ ਪਤਾ ਨਹੀਂ ਕਲਚਰ ਦਾ। ਅਮੀਤ ਨੇ ਕਹਿਤਾ ਦਸ ਪਿੰਡਾਂ ਦੇ ਨਾਂ ਲੈ ਕੇ ਦਿਖਾ, ਕਹਿੰਦਾ ਛਾਜਲੀ, ਘਰਾਚੋਂ, ਸੰਘਰੇੜੀ, ਕੋਈ ਹੋਰ ਵੀ ਬੋਲੋ ਯਾਰ। ਫਿਰ ਕਹਿੰਦਾ ਧੂਰੀ, ਮੂਣਕ, ਸੰਗਰੂਰ। ਮੈਨੂੰ ਤਾਂ ਹੁਣ ਪਤਾ ਲੱਗਿਆ ਸੰਗਰੂਰ ਵੀ ਪਿੰਡ ਹੈ, ਸੁਨਾਮ ਪਿੰਡ ਹੈ, ਧੂਰੀ ਵੀ ਪਿੰਡ ਹੈ। ਲੈ ਦੱਸ, ਦਸ ਪਿੰਡਾਂ ਦੇ ਨਾਂ ਨਹੀਂ ਬੋਲਣੇ ਆਉਂਦੇ, ਆ ਗਏ ਤੁਸੀਂ ਇੱਥੇ ਸਾਡੇ ਲੋਕਾਂ ਦਾ, ਸਾਡੇ ਮੇਰੇ ਮਾਲਵੇ ਵਾਲਿਆਂ ਦਾ ਤੁਸੀਂ ਟੈਸਟ ਲੈਣ। ਸੋ ਵੀਰੋ, ਦੋਨੇ ਹੱਥ ਖੜੇ ਕਰਕੇ ਅੱਜ ਦੱਸ ਦਿਓ ਕਿ ਅਸੀਂ ਆਪਣੇ ਧੀਆਂ ਪੁੱਤਾਂ ਦੇ ਨਾਲ ਆ। ਸਭ ਤੋਂ ਵੱਡੀ ਕੁਰਸੀ ਤੁਹਾਡੇ ਪੁੱਤ ਕੋਲੇ ਆ, ਸ਼ਹੀਦ ਊਧਮ ਸਿੰਘ ਕਾਲਜ ਦੇ ਸਟੂਡੈਂਟ ਕੋਲੇ ਹੈ, ਮੇਰੇ ਨਾਨਕੇ ਨੇ ਇੱਥੇ। ਸੋ ਸਭ ਤੋਂ ਵੱਡੀ ਕੁਰਸੀ ਆਪਣੇ ਕੋਲੇ ਹੈ, ਪੂਰੀ ਦੁਨੀਆ 'ਚ ਮੰਨੀ ਜਾਂਦੀ ਹੈ ਕੁਰਸੀ ਇਹ, ਔਰ ਸਾਰੇ ਦੇਸ਼ ਦੇ ਵਿੱਚ ਕਹਿੰਦੇ ਆ ਭਗਵੰਤ ਮਾਨ ਆ ਜੇ, ਕੇਜਰੀਵਾਲ ਆ ਜੇ। ਸੋ ਵੀਰੋ, ਦੋਨੇ ਹੱਥ ਉੱਪਰ ਖੜੇ ਕਰਕੇ ਇੱਕ ਨਾਰਾ ਲਾ ਕੇ ਦੱਸ ਦਿਓ ਕਿ ਤੁਸੀਂ ਸਾਡੇ ਨਾਲ ਹੋ। ਇਨਕਲਾਬ! ਥੋੜਾ ਜਿਹਾ ਹੋਰ ਉੱਚੀ, ਇੱਥੇ ਹੀ ਫਿਰਦਾ ਹੋਣਾ, ਉਹਨੂੰ ਕਿਹੜਾ ਪਿੰਡਾਂ ਦਾ ਪਤਾ, ਕਿਤੇ ਇੱਧਰ ਹੀ ਫਿਰਦਾ ਹੋਣਾ। ਲੈ ਉਹਨੂੰ ਸ਼ਰਤ ਲਾ ਲਓ, ਤੁਸੀਂ ਸ਼ਰਤ ਲਾ ਲਓ। ਮੈਂ ਕਹਿੰਦਾ ਚਲੋ ਅੰਦਰਲੇ ਭਾਈ ਕੀ ਪਿਸ਼ੌਰ ਹੋਰੀ ਤਾਂ ਫਿਰ ਅੰਦਰ ਨੇ। ਲੈ ਉਹਨੂੰ ਐਂ ਕਰਦੇ ਆ, ਗੋਬਿੰਦਗੜ੍ਹ ਖੋਖਰ ਛੱਡਿਆ ਉਹਨਾਂ ਨੂੰ ਇਕੱਲੇ ਨੂੰ, ਉਹਨੂੰ ਕਹ ਬਿਨਾਂ ਨੈਵੀਗੇਸ਼ਨ ਲਾਏ ਸੰਗਰੂਰ ਪਹੁੰਚ ਕੇ ਦਿਖਾ। ਦਸ ਦਸ ਬੰਦੇ ਨੂੰ ਪੁੱਛੂ, ਬਾਈ ਜੀ ਸੰਗਰੂਰ ਜਾਣਾ ਸੀ, ਕਿੱਧਰ ਨੂੰ ਜਾਂਦੀ ਹੈ ਰਾਹ? ਭਾਈ ਕੀ ਪਿਸ਼ੌਰ ਤਾਂ ਫੇਰ ਅੰਦਰ ਹੈ, ਪਾਪੜੇ ਬੱਲਰੇ ਤਾਂ ਦੂਰ ਨੇ, ਉਹ ਭੂਲਣ ਠਸਕਾ ਤਾਂ ਬਾਹਲੀ ਦੂਰ ਨੇ, ਉਹ ਇਧਰਲੇ ਪਾਸੇ ਸਮੁੰਦਗੜ੍ਹ ਛੰਨਾ ਆ, ਇਧਰਲੇ ਪਾਸੇ ਸਾਡੇ ਪੰਡੋਰੀ ਸਾਹਿਬ ਦੇ ਜਿਹੜੇ ਪਿੰਡ ਇਹ ਤਾਂ ਬਹੁਤ ਦੂਰ ਨੇ। ਆ ਸ਼ਾਦੀ ਹਰੀ ਆ ਰਾਇ ਧਰਾਣਾ, ਇਹਨਾਂ ਨਾਂ ਤਾਂ ਅੰਗਰੇਜ਼ੀ 'ਚ ਲਿਖ ਕੇ ਵੀ ਦੇ ਦਈਏ ਤਾਂ ਵੀ ਨਹੀਂ ਪੜ੍ਹੇ ਜਾਣੇ ਉਹ ਤੋਂ। ਐਂ ਕਰਨਾ ਚਾਹੁੰਦੇ ਤੁਸੀਂ ਸਾਡੇ ਸੰਗਰੂਰਾਂ ਨੂੰ ਐਂ ਸਮਝਦੇ ਹੋ ਵੀ ਐਂ ਪਾ ਦੇਣੇ ਹੁੰਦੇ ਅਸੀਂ ਵੋਟ? ਸੋ ਵੀਰੋ, ਇਨਕਲਾਬੀ ਸੋਚ ਦੇ ਮਾਲਕੋ, ਬਸ ਇਸ ਵਾਰ ਮਾਣ ਰੱਖੋ, ਇੱਜ਼ਤ ਰੱਖੋ। ਮੈਂ ਤੁਹਾਡਾ ਕੰਮ ਇੱਕ ਜੂਨ ਨੂੰ ਖਤਮ ਹੋ ਜਾਊਗਾ, ਤੁਸੀਂ ਇੱਕ ਜੂਨ ਨੂੰ ਫਰਜ਼ ਨਿਭਾ ਦੋਗੇ, ਉਹ ਤੋਂ ਬਾਅਦ ਫਰਜ਼ ਨਿਭਾਉਣ ਦੀ ਵਾਰੀ ਮੇਰੀ ਹੋਊਗੀ, ਮੇਰੀ ਟੀਮ ਦੀ ਹੋਊਗੀ। ਮੇਰੇ ਤੇ ਜੇ ਨਾ ਸੁਨਾਮ ਦਾ ਨਹੀਂ ਪੂਰੇ ਪੰਜਾਬ ਦਾ ਜੇ ਅਸੀਂ ਵਿਕਾਸ ਕਰਕੇ ਐਸਾ ਪੰਜਾਬ, ਰੰਗਲਾ ਪੰਜਾਬ ਬਣਾਤਾ, ਜੇ ਨਾ ਬਣਾਇਆ ਮੈਨੂੰ ਨੀਵੇਂ ਥਾਂ ਬਿਠਾ ਲਿਓ, ਕਿਉਂਕਿ ਮੈਂ ਸੱਚ ਬੋਲਦਾ, ਮੈਂ ਦਿਲੋਂ ਸੱਚ ਬੋਲਦਾ, ਮੈਂ ਕੋਈ ਝੂਠ ਬੋਲਦਾ ਨਹੀਂ। ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਬੈਠਾ। ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠ ਗਏ, ਇਹ ਕੁਰਸੀ ਤੇ ਬਹਿ ਕੇ ਵੱਡਿਆਂ ਵੱਡਿਆਂ ਦਿਮਾਗ ਖਰਾਬ ਹੋ ਜਾਂਦੇ ਨੇ, ਤੁਹਾਡਾ ਦਿਮਾਗ ਨਹੀਂ ਖਰਾਬ ਹੋਇਆ। ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਇਸ ਕੁਰਸੀ ਤੇ ਬਹਿੰਦੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ। ਤੁਸੀਂ ਮੈਨੂੰ ਸਾਢੇ ਸਤਾਰਾਂ ਸਾਲ ਦੇ ਨੂੰ ਹੀ ਕੁਲਫੀ ਗਰਮਾ ਗਰਮ ਰਹੀ, ਤੁਸੀਂ ਤਾਂ ਮੈਨੂੰ ਸਟਾਰ ਬਣਾਤਾ ਸੀ, ਮਸ਼ਹੂਰ ਕਰਤਾ ਸੀ। ਉਦੋਂ ਵੱਡਾ ਹੁਣ ਮਾਣ ਸਤਿਕਾਰ ਹੋਰ ਕੀ ਹੋਊਗਾ? ਹੁਣ ਤਾਂ ਇੱਕੋ ਹੀ ਚਾਅ ਹੈ ਕਿ ਲੋਕਾਂ ਦੇ ਕੰਮ ਆਈਏ।